ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪ ਜੀ ਦੇ ਸਨਮੁਖ ਆਪਣੇ YouTube channel GUR SAKHIYA SHABAD VICHAR ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ, ਜੋ ਸਹਿਜ ਪਾਠ ਆਪਾਂ ਪਿਛਲੇ ਸਾਲ ਤੋਂ ਆਪਣੇ ਚੈਨਲ ਤੇ ਆਰੰਭ ਕੀਤਾ ਹੋਇਆ ਹੈ। ਕੱਲ੍ਹ ਤੱਕ ਸਤਿਗੁਰਾਂ ਨੇ ਕਿਰਪਾ ਕਰਕੇ ਪੰਜ ਸੌ ਉਨਾਹਠ ਨੰਬਰ ਅੰਗ ਤੱਕ ਸੇਵਾ ਕਰਨ ਦੀ, ਪਾਠ ਕਰਨ ਦੀ, ਸੇਵਾ ਕਰਨ ਦੀ ਸੇਵਾ ਲਈ ਸੀ। ਸਤਿਗੁਰੂ ਕਿਰਪਾ ਕਰਨ ਅੱਜ ਇਸ ਤੋਂ ਅੱਗੇ ਪੰਜ ਸੌ ਸੱਠ ਨੰਬਰ ਅੰਗ ਤੋਂ ਆਪਾਂ ਪਾਠ ਕਰਨ ਦੀ ਸੇਵਾ ਕਰਨੀ ਹੈ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਭ ਕੁਝ ਤਾਂ ਹੀ ਸੰਭਵ ਹੋ ਸਕੇਗਾ ਜੇ ਪਿਆਰੀ ਸਾਧ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ, ਤੁਸੀਂ ਦਾਸਰੇ ਦੀ ਅਰਦਾਸ ਕਰੋਗੇ। ਕਰੋ ਜੀ ਕਿਰਪਾ, ਦਾਸਰੇ ਦੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ ਤੇ ਉਚਾਰਨ ਕਰੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰ ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਫਿਰ ਕਰੋ ਜੀ ਕਿਰਪਾ ਤੇ ਸਾਰੇ ਆਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਫਿਰ ਕਰੋ ਜੀ ਕਿਰਪਾ ਤੇ ਸਾਰੇ ਆਖੋ ਧੰਨ ਧੰਨ ਬਾਬਾ ਨੌਧ ਸਿੰਘ ਜੀ। ਵਡਹੰਸ ਮਹਲਾ ਤੀਜਾ। ਵਡਹੰਸ ਰਾਗ ਦੇ ਵਿੱਚ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਬਾਣੀ। ਰਸਨਾ ਹਰ ਸਾਦ ਲਗੀ ਸਹਿਜ ਸੁਭਾਏ। ਜਿਸ ਮਨੁੱਖ ਦੀ ਜੀਭ ਪਰਮਾਤਮਾ ਦੇ ਨਾਮ ਦੇ ਸਵਾਦ ਵਿੱਚ ਲੱਗਦੀ ਹੈ, ਉਹ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕ ਜਾਂਦਾ ਹੈ ਤੇ ਪ੍ਰੇਮ ਦੇ ਵਿੱਚ, ਪ੍ਰਭੂ ਦੇ ਪਿਆਰ ਵਿੱਚ ਜੁੜ ਜਾਂਦਾ ਹੈ। ਮਨ ਤ੍ਰਿਪਤਿਆ ਹਰ ਨਾਮ ਧਿਆਏ। ਪਰਮਾਤਮਾ ਦਾ ਨਾਮ ਸਿਮਰ ਕੇ ਉਸ ਦਾ ਮਨ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦਾ ਹੈ। ਸਦਾ ਸੁਖ ਸਾਚੈ ਸ਼ਬਦ ਵਿਚਾਰੀ। ਜਿਸ ਦੇ ਸ਼ਬਦ ਵਿੱਚ ਜੁੜਿਆ ਵਿਚਾਰਵਾਨ ਹੋ ਜਾਈਦਾ ਹੈ ਤੇ ਸਦਾ ਆਤਮਾ ਨੂੰ ਆਨੰਦ ਮਿਲਿਆ ਰਹਿੰਦਾ ਹੈ। ਆਪਣੇ ਸਤਿਗੁਰ ਵਿਟਹੁ ਸਦਾ ਬਲਿਹਾਰੀ।
ਰਹਾਉ। ਮੈਂ ਆਪਣੇ ਉਸ ਗੁਰੂ ਤੋਂ ਸਦਾ ਕੁਰਬਾਨ ਜਾਂਦਾ ਹਾਂ। ਰਹਾਉ ਦਾ ਮਤਲਬ ਹੁੰਦਾ ਇੱਥੇ ਥੋੜ੍ਹਾ ਜਿਹਾ ਵਿਸ਼ਰਾਮ ਦਈਏ। ਅੱਖੀ ਸੰਤੋਖੀਆਂ ਏਕ ਲਿਵ ਲਾਏ। ਇੱਕ ਪਰਮਾਤਮਾ ਦੇ ਵਿੱਚ ਸੁਰਤ ਜੋੜ ਕੇ ਮਨੁੱਖ ਦੀਆਂ ਅੱਖਾਂ ਪਰਾਏ ਧਨ ਵੱਲ, ਪਰਾਏ ਰੂਪ ਵੱਲ, ਪਰਾਈਆਂ ਅਮਾਨਤਾਂ ਵੱਲ ਨਹੀਂ ਵੇਖਦੀਆਂ, ਭਾਵ ਕਿ ਪਰਾਈ ਚੀਜ਼ਾਂ ਨੂੰ ਵੇਖਣ ਤੋਂ ਰੱਜ ਜਾਂਦੀਆਂ ਹਨ। ਮਨ ਸੰਤੋਖਿਆ ਦੂਜਾ ਭਾਉ ਗਵਾਏ। ਦੂਜਾ ਭਾਉ ਕਿਹਾ ਮਾਇਆ ਦੇ ਪਿਆਰ ਨੂੰ। ਇੱਥੇ ਸਤਿਗੁਰੂ ਕਹਿਣ ਲੱਗੇ ਕਿ ਮਾਇਆ ਦਾ ਪਿਆਰ ਦੂਰ ਕਰਕੇ ਮਨੁੱਖ ਦਾ ਮਨ ਤ੍ਰਿਸ਼ਨਾ ਵੱਲੋਂ ਰੱਜ ਜਾਂਦਾ ਹੈ। ਦੇਹ ਸਰੀਰ ਸੁਖ ਹੋਵੈ ਸ਼ਬਦ ਹਰ ਨਾਏ। ਨਾਏ ਦਾ ਮਤਲਬ ਹੁੰਦਾ ਨਾਮ ਵਿੱਚ ਜੁੜਿਆ, ਹਰ ਨਾਏ ਪਰਮਾਤਮਾ ਦੇ ਨਾਮ ਵਿੱਚ ਜੁੜਿਆ। ਇੱਥੇ ਸਤਿਗੁਰੂ ਜੀ ਕਹਿ ਰਹੇ ਕਿ ਸ਼ਬਦ ਦੀ ਬਰਕਤ ਨਾਲ ਪਰਮਾਤਮਾ ਦੇ ਨਾਮ ਵਿੱਚ ਜੁੜਿਆ ਸਰੀਰ ਵਿੱਚ ਆਨੰਦ ਪੈਦਾ ਹੁੰਦਾ ਹੈ। ਨਾਮ ਪਰਮਲ ਹਿਰਦੇ ਰਿਆ ਸਮਾਏ। ਪਰਮਲ ਹੁੰਦੀ ਹੈ ਸੁਗੰਧੀ ਦੇਣ ਵਾਲਾ ਪਦਾਰਥ। ਆਤਮਿਕ ਜੀਵਨ ਦੀ ਸੁਗੰਧੀ ਦੇਣ ਵਾਲਾ ਪਰਮਾਤਮਾ ਦਾ ਨਾਮ ਮਨੁੱਖ ਦੇ ਹਿਰਦੇ ਵਿੱਚ ਸਦਾ ਟਿਕਿਆ ਰਹਿੰਦਾ ਹੈ। ਨਾਨਕ ਮਸਤਕ ਜਿਸ ਵਡ ਭਾਗ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਸ ਮਨੁੱਖ ਦੇ ਮੱਥੇ ਉੱਤੇ ਵੱਡੀ ਕਿਸਮਤ, ਉੱਚੀ ਕਿਸਮਤ ਜਾਗਦੀ ਹੈ, ਗੁਰ ਕੀ ਬਾਣੀ ਸਹਿਜ ਬਰਾਗ, ਉਹੀ ਮਨੁੱਖ ਗੁਰੂ ਦੀ ਬਾਣੀ ਵਿੱਚ ਜੁੜਦਾ ਹੈ ਜਿਸ ਨਾਲ ਉਸਦੇ ਅੰਤਰ ਉਸਦੇ ਅੰਦਰ ਆਤਮਿਕ ਅਡੋਲਤਾ ਪੈਦਾ ਕਰਨ ਵਾਲਾ ਵਿਰਾਗ ਪੈਦਾ ਹੋ ਜਾਂਦਾ ਹੈ, ਵਿਰਾਗ ਉਪਜਦਾ ਹੈ ਜੀ। ਵਡਹੰਸ ਮਹੱਲਾ ਤੀਜਾ। ਵਡਹੰਸ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਪੂਰੇ ਗੁਰ ਤੇ ਨਾਮ ਪਾਇਆ ਜਾਏ। ਸਤਿਗੁਰੂ ਕਹਿਣ ਲੱਗੇ ਕਿ ਹੇ ਮੇਰੇ ਮਨ, ਤੂੰ ਗੁਰੂ ਪਾਸੋਂ, ਪੂਰੇ ਗੁਰੂ ਪਾਸੋਂ ਨਾਮ ਹਾਸਲ ਕਰ, ਕਿਉਂਕਿ ਨਾਮ ਇਹ ਪੂਰੇ ਗੁਰੂ ਦੇ ਕੋਲੋਂ ਹੀ ਮਿਲਦਾ ਹੈ।
ਸੱਚੇ ਸ਼ਬਦ ਸੱਚ ਸਮਾਏ। ਉਹ ਨਾਮ ਜੇ ਸੱਚੇ ਸ਼ਬਦ ਦੇ ਰਾਹੀਂ ਤੂੰ ਸਦਾ ਥਿਰ ਪ੍ਰਭੂ ਵਿੱਚ ਸਮਾ ਜਾਏ, ਤੂੰ ਇਸ ਧਰਤੀ ਤੇ ਸਦਾ ਰਹਿਣ ਵਾਲੇ ਪਰਮਾਤਮਾ ਵਿੱਚ ਲੀਨ ਹੋ ਜਾਏ। ਏ ਮਨ ਨਾਮ ਨਿਧਾਨ ਤੂੰ ਪਾਏ। ਹੇ ਮੇਰੇ ਮਨ, ਤੂੰ ਨਾਮ ਖਜ਼ਾਨਾ ਹਾਸਲ ਕਰ, ਗੁਰੂ ਦੇ ਕੋਲੋਂ ਹਾਸਲ ਕਰ। ਆਪਣੇ ਗੁਰ ਕੀ ਮਨ ਲੈ ਰਜਾਏ। ਰਹਾਓ। ਆਪਣੇ ਗੁਰੂ ਦੇ ਹੁਕਮ ਨੂੰ ਮੰਨ ਕੇ ਉਸ ਦੀ ਉਸ ਦੇ ਭਾਣੇ ਵਿੱਚ ਰਹਿ ਕੇ, ਰਹਾਉ ਦਾ ਮਤਲਬ ਹੁੰਦਾ ਹੈ ਕਿ ਇੱਥੇ ਥੋੜਾ ਜਿਹਾ ਵਿਸਰਾਮ ਦਈਏ। ਗੁਰ ਕੈ ਸ਼ਬਦ ਵਿੱਚੋਂ ਮੈਲ ਗਵਾਏ। ਗੁਰੂ ਦੇ ਸ਼ਬਦ ਵਿੱਚ ਜੁੜਨ ਦੇ ਨਾਲ ਅੰਦਰੋਂ ਵਿਕਾਰਾਂ ਦੀ ਮੈਲ ਦੂਰ ਹੋ ਜਾਂਦੀ ਹੈ। ਨਿਰਮਲ ਨਾਮ ਵਸੈ ਮਨ ਆਏ। ਤੇ ਪ੍ਰਮਾਤਮਾ ਦਾ ਪਵਿੱਤਰ ਨਾਮ ਮਨ ਵਿੱਚ ਵਸ ਜਾਂਦਾ ਹੈ। ਭਰਮੈ ਭੂਲਾ ਫਿਰੇ ਸੰਸਾਰ। ਇਹ ਜਿਹੜਾ ਜਗਤ ਹੈ, ਭਟਕਣਾ ਦੇ ਕਾਰਨ ਜੀਵਨ ਦੇ ਸਹੀ ਰਸਤੇ ਤੋਂ ਭੁੱਲਿਆ ਫਿਰਦਾ ਹੈ। ਮਰ ਜਨਮੈ ਜਮ ਕਰੈ ਖੁਆਰ। ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ ਤੇ ਜਮ ਰਾਜ ਸਦਾ ਇਸ ਨੂੰ ਖੁਆਰ ਕਰਦਾ ਹੈ। ਨਾਨਕ ਸੇ ਵਡ ਭਾਗੀ ਜਿਨ ਹਰ ਨਾਮ ਧਿਆਇਆ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਉਹ ਭਾਗਾਂ ਵਾਲੇ ਮਨੁੱਖ ਹਨ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦਾ ਸਿਮਰਨ ਕੀਤਾ ਹੈ। ਗੁਰ ਪ੍ਰਸਾਦੀ ਮਨ ਵਸਾਇਆ। ਅਤੇ ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ, ਆਪਣੇ ਮਨ ਵਿੱਚ ਵਸਾਇਆ ਹੋਇਆ ਹੈ। ਵਡਹੰਸ ਮਹਲਾ ਤੀਜਾ। ਵਡਹੰਸ ਰਾਗ ਦੇ ਵਿੱਚ ਧੰਨ ਧੰਨ ਅਮਰਦਾਸ ਗੁਰੂ ਜੀ ਤੀਜੇ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਬਾਣੀ। ਹਉ ਮੈਂ ਨਾਮੈ ਨਾਲ ਵਿਰੋਧ ਹੈ, ਦੂਏ ਨਾ ਵਸੈ ਇਕ ਠਾਏ। ਜਿਹੜਾ ਬੰਦਾ ਮੈਂ ਮੇਰੀ ਕਰਦਾ ਫਿਰਦਾ, ਜਿਸ ਬੰਦੇ ਦੇ ਹਿਰਦੇ ਵਿੱਚ ਮੈਂ ਤੇ ਮੇਰੀ ਆ ਗਈ, ਉਸ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਆ ਸਕਦਾ, ਕਿਉਂਕਿ ਇਹ ਹਉਮੈ ਦਾ ਤੇ ਪਰਮਾਤਮਾ ਦੇ ਨਾਮ ਦਾ ਆਪਸ ਵਿੱਚ ਵੈਰ ਹੈ। ਇਹ ਦੋਵੇਂ ਇਕੱਠੇ ਹਿਰਦੇ ਵਿੱਚ ਨਹੀਂ ਵਸ ਸਕਦੇ। ਹਉਮੈ ਵਿੱਚ ਸੇਵਾ ਨਾ ਹੋਵਈ ਤਾਂ ਮਨ ਬਿਰਥਾ ਜਾਏ। ਜਿਹੜਾ ਹਉਮੈ ਵਿੱਚ ਟਿਕੇ ਰਹੇ, ਜਿਹੜੇ ਹਉਮੈ ਵਿੱਚ ਟਿਕੇ ਰਹੇ, ਉਹ ਪਰਮਾਤਮਾ ਦੀ ਸੇਵਾ ਭਗਤੀ ਨਹੀਂ ਕਰ ਸਕਦੇ। ਜਿਹੜੇ ਹਉਮੈ ਵਿੱਚ ਟਿਕੇ ਹਨ, ਉਹਨਾਂ ਕੋਲੋਂ ਪਰਮਾਤਮਾ ਦੀ ਸੇਵਾ ਭਗਤੀ ਨਹੀਂ ਹੋ ਸਕਦੀ ਤੇ ਉਹਨਾਂ ਦਾ ਮਨ ਖਾਲੀ ਹੋ ਜਾਂਦਾ ਹੈ। ਹਰ ਚੇਤ ਮਨ ਮੇਰੇ ਤੂੰ ਗੁਰ ਕਾ ਸ਼ਬਦ ਕਮਾਏ। ਹੇ ਮੇਰੇ ਮਨ, ਤੂੰ ਆਪਣੇ ਅੰਦਰ ਗੁਰੂ ਦਾ ਸ਼ਬਦ ਵਸਾਉਣ ਦੀ ਕਮਾਈ ਕਰ ਤੇ ਪਰਮਾਤਮਾ ਦਾ ਨਾਮ ਸਿਮਰਦਾ ਰਹੋ। ਹੁਕਮ ਮੰਨਿਆ ਤਾਂ ਹਰ ਮਿਲੈ, ਤਾਂ ਵਿੱਚੋਂ ਹਉਮੈ ਜਾਏ। ਰਹਾਉ। ਜੇ ਤੂੰ ਗੁਰੂ ਦਾ ਹੁਕਮ ਮੰਨੇਗਾ ਤਾਂ ਤੈਨੂੰ ਪਰਮਾਤਮਾ ਮਿਲ ਪਵੇਗਾ ਤੇ ਤੇਰੇ ਅੰਦਰੋਂ ਮੈਂ ਤੇ ਮੇਰੀ, ਮੈਂ ਤੇ ਮੇਰੀ ਜਿਹੜੀ ਹਉਮੈ ਹੈ, ਇਹ ਦੂਰ ਹੋ ਜਾਵੇਗੀ। ਰਹਾਉ ਦਾ ਮਤਲਬ ਹੁੰਦਾ ਥੋੜਾ ਜਿਹਾ ਵਿਸ਼ਰਾਮ ਦੇ ਕੇ ਅੱਗੇ ਚੱਲਣਾ ਹੈ ਜੀ। ਹਉਮੈ ਸਭ ਸਰੀਰ ਹੈ, ਹਉਮੈ ਉੱਪਰ ਹੋਏ। ਸਰੀਰ ਧਾਰਨ ਦਾ ਇਹ ਜਿਹੜਾ ਸਾਰਾ ਸਿਲਸਿਲਾ ਹੈ, ਇਹ ਮੈਂ ਮੇਰੀ ਦੇ ਕਾਰਨ ਹੀ ਹੈ, ਹਉਮੈ ਦੇ ਕਾਰਨ ਹੀ ਹੈ ਤੇ ਹਉਮੈ ਦੇ ਕਾਰਨ ਹੀ ਜਨਮ ਮਰਨ ਦਾ ਗੇੜ ਬਣਿਆ ਰਹਿੰਦਾ ਹੈ। ਹਉਮੈ ਵੱਡਾ ਗੁਬਾਰ ਹੈ, ਹਉਮੈ ਵਿੱਚ ਬੂਝ ਨਾ ਸਕੈ ਕੋਏ। ਜਿਹੜੀ ਮੈਂ ਤੇ ਮੇਰੀ ਹੈ ਨਾ, ਜਿਹੜੀ ਮੈਂ ਮੇਰੀ ਹਉਮੈ, ਆ ਮੇਰਾ, ਉਹ ਮੇਰਾ, ਕੋਠੀਆਂ ਮੇਰੀਆਂ, ਕਾਰਾਂ ਮੇਰੀਆਂ, ਇਸ ਹਉਮੈ ਵਿੱਚ ਤੁਰਿਆ ਫਿਰਦਾ ਜਿਹੜਾ ਮਨੁੱਖ ਹੈ, ਇਹ ਬੜਾ ਹਨੇਰੇ ਵਿੱਚ ਬੈਠਾ ਹੈ। ਹਉਮੈ ਬੜਾ ਕੁੱਪ ਹਨੇਰਾ ਹੈ। ਹਉਮੈ ਦੇ ਕਾਰਨ ਮਨੁੱਖ ਆਤਮਿਕ ਜੀਵਨ ਦਾ ਰਸਤਾ ਹੀ ਸਮਝ ਨਹੀਂ ਸਕਦਾ। ਹਉਮੈ ਵਿੱਚ ਭਗਤ ਨਾ ਹੋਵਈ, ਹੁਕਮ ਨਾ ਬੁਝਿਆ ਜਾਏ। ਇਹ ਜਿਹੜੀ ਮੈਂ ਮੇਰੀ ਹੈ ਨਾ ਹਉਮੈ, ਇਹਦੇ ਵਿੱਚ ਫਿਰ ਪਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ, ਕਿਉਂਕਿ ਇਹ ਪਰਮਾਤਮਾ ਦੀ ਰਜ਼ਾ ਨੂੰ ਸਮਝ ਨਹੀਂ ਸਕਦਾ। ਇਹ ਪਰਮਾਤਮਾ ਦੀ ਰਜ਼ਾ ਸਮਝ ਨਹੀਂ ਸਕਦਾ, ਕਿਉਂਕਿ ਮੈਂ ਮੇਰੀ ਦੇ ਵਿੱਚ ਪਰਚਿਆ ਹੋਇਆ, ਆਹ ਕਾਰਾਂ ਮੇਰੀਆਂ ਆ, ਕੋਠੀਆਂ ਮੇਰੀਆਂ, ਆਹ ਜ਼ਮੀਨ ਮੇਰੀ ਹੈ, ਜਾਇਦਾਦ ਮੇਰਾ, ਆਹ ਪਰਿਵਾਰ ਮੇਰਾ, ਇਸ ਦੇ ਵਿੱਚ ਪਰਚਿਆ ਹੋਇਆ ਪਰਮਾਤਮਾ ਦੀ ਰਜ਼ਾ ਦੀ ਸਮਝ ਜਿਹੜੀ ਆ ਨਹੀਂ ਪੈਂਦੀ। ਹਉਮੈ ਵਿੱਚ ਜੀਉ ਬੰਦ ਹੈ, ਨਾਮ ਨਾ ਵਸੇ ਮਨ ਆਏ। ਜੀਉ ਜੀਵ ਆਤਮਾ, ਇਹ ਜਿਹੜੀ ਮੈਂ ਤੇ ਮੇਰੀ ਹਉਮੈ ਹੈ ਨਾ, ਇਸ ਦੇ ਹੀ ਕਾਰਨ ਜੀਵ ਆਤਮਾ ਵਾਸਤੇ ਜਿਹੜਾ ਆਤਮਿਕ ਜੀਵਨ ਦੇ ਰਾਹ ਦੀ ਰੋਕ ਬਣੀ ਰਹਿੰਦੀ ਹੈ, ਕੰਧ ਬਣੀ ਰਹਿੰਦੀ ਹੈ। ਪਰਮਾਤਮਾ ਦਾ ਨਾਮ ਮਨੁੱਖ ਦੇ ਮਨ ਵਿੱਚ ਆ ਕੇ ਨਹੀਂ ਵਸ ਸਕਦਾ। ਨਾਨਕ ਸਤਿਗੁਰ ਮਿਲਿਆ ਹਉਮੈ ਗਈ, ਤਾਂ ਸੱਚ ਵਸਿਆ ਮਨ ਆਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜੇ ਗੁਰੂ ਮਿਲ ਪਵੇ ਤੇ ਮਨੁੱਖ ਦੇ ਅੰਦਰੋਂ ਮੈਂ ਮੇਰੀ ਖਤਮ ਹੋ ਜਾਂਦੀ ਹੈ, ਹਉਮੈ ਦਾ ਨਾਸ਼ ਹੋ ਜਾਂਦਾ ਹੈ। ਜਦੋਂ ਹਉਮੈ ਦਾ ਨਾਸ਼ ਹੋ ਗਿਆ ਤਦੋਂ ਸਾ ਸਦਾ ਹੀ ਇਹ ਸਦਾ ਰਹਿਣ ਵਾਲਾ ਪ੍ਰਮਾਤਮਾ ਪ੍ਰਭੂ ਮਨੁੱਖ ਦੇ ਮਨ ਵਿੱਚ ਆ ਕੇ ਟਿਕ ਜਾਂਦਾ ਹੈ, ਮਨੁੱਖ ਦੇ ਮਨ ਵਿੱਚ ਆ ਕੇ ਵਸਦਾ ਹੈ। ਸੱਚ ਕਮਾਵੈ ਸੱਚ ਰਹੈ, ਸੱਚੈ ਸੇਵ ਸਮਾਏ। ਤੇ ਜਿਹੜਾ ਮਨੁੱਖ ਹੈ ਨਾ, ਸਦਾ ਥਿਰ ਹਰ ਨਾਮ, ਸਦਾ ਥਿਰ ਰਹਿਣ ਵਾਲੇ, ਸਦਾ ਰਹਿਣ ਵਾਲੇ ਪ੍ਰਭੂ ਦੀ ਨਾਮ ਦੀ ਭਗਤੀ ਕਰਦਾ ਹੈ, ਪ੍ਰਭੂ ਦੇ ਨਾਮ ਦਾ ਸਿਮਰਨ ਦੀ ਕਮਾਈ ਕਰਦਾ ਹੈ ਤੇ ਪ੍ਰਮਾਤਮਾ ਦੇ ਨਾਮ ਵਿੱਚ ਟਿਕਿਆ ਰਹਿੰਦਾ ਹੈ। ਸੇਵਾ ਭਗਤੀ ਕਰਕੇ ਸਦਾ ਸਦਾ ਰਹਿਣ ਵਾਲੇ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ। ਵਡਹੰਸ ਮਹੱਲਾ ਚੌਥਾ ਘਰ ਪਹਿਲਾ। ਰਾਗ ਵਡਹੰਸ ਘਰ ਪਹਿਲੇ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੇਜ ਏਕ ਏਕੋ ਪ੍ਰਭ ਠਾਕੁਰ। ਹਿਰਦਾ ਇੱਕ ਪਲੰਗ ਹੈ, ਹਿਰਦਾ ਇੱਕੋ ਹੀ ਪਲੰਗ ਹੈ, ਸੇਜ ਹੈ, ਜਿਸ ਉੱਤੇ ਉਸ ਪਰਮੇਸ਼ਰ ਨੇ, ਉਸ ਮਾਲਕ ਪ੍ਰਭੂ ਨੇ ਬਿਰਜਮਾ ਬਿਰਾਜਮਾਨ ਹੋਣਾ ਹੈ, ਜਿਸ ਤੇ ਮਾਲਕ ਪ੍ਰਭੂ ਨੇ ਬਿਰਾਜਣਾ ਹੈ। ਗੁਰਮੁਖ ਹਰ ਰਾਵੈ ਸੁਖ ਸਾਗਰ। ਤੇ ਜਿਹੜਾ ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਹੈ ਨਾ, ਉਹ ਸੁੱਖਾਂ ਦੇ ਸਮੁੰਦਰ ਪਰਮਾਤਮਾ ਨੂੰ ਸਦਾ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹੈ। ਮੈਂ ਪ੍ਰਭ ਮਿਲਨ ਪ੍ਰੇਮ ਮਨ ਆਸਾ।
ਮੇਰੇ ਮਨ ਵਿੱਚ ਪ੍ਰਭੂ ਨੂੰ ਮਿਲਣ ਲਈ ਖਿੱਚ ਹੈ, ਆਸ ਹੈ। ਗੁਰੂ ਪੂਰਾ ਮਿਲਾਵੇ ਮੇਰਾ ਪ੍ਰੀਤਮ, ਹਉ ਵਾਰ ਵਾਰ ਆਪਣੇ ਗੁਰੂ ਕੋ ਜਾਸਾ। ਰਹਾਉ। ਕਹਿੰਦੇ ਵੀ ਪੂਰਾ ਗੁਰੂ ਹੀ ਮੇਰਾ ਪਿਆਰਾ ਪ੍ਰੀਤਮ ਹੈ, ਮੇਰਾ ਪਿਆਰਾ ਪ੍ਰਭੂ ਹੈ, ਮੇਰਾ ਮਾਲਕ ਹੈ, ਤੇ ਪੂਰਾ ਗੁਰੂ ਹੀ ਪਿਆਰਾ ਪ੍ਰਭੂ ਮਿਲਾ ਸਕਦਾ ਹੈ। ਪੂਰਾ ਗੁਰੂ ਹੀ ਮੇਰਾ ਪਿਆਰਾ ਪ੍ਰਭੂ ਮਿਲਾ ਸਕਦਾ ਹੈ, ਤੇ ਮੈਂ ਇਹੋ ਜਿਹੇ ਆਪਣੇ ਗੁਰੂ ਤੋਂ ਕੁਰਬਾਨ ਕੁਰਬਾਨ ਜਾਂਦਾ ਹਾਂ। ਰਹਾਉ ਦਾ ਮਤਲਬ ਹੁੰਦਾ ਥੋੜਾ ਜਿਹਾ ਵਿਸ਼ਰਾਮ ਦਈਏ। ਮੈਂ ਅਵਗੁਣ ਭਰਪੂਰ ਸਰੀਰੈ, ਮੇਰੇ ਸਰੀਰ ਵਿੱਚ ਔਗਣ ਹੀ ਔਗਣ ਭਰੇ ਪਏ ਹਨ। ਹਉ ਕਿਆ ਕਰ ਮਿਲਾਂ ਆਪਣੇ ਪ੍ਰੀਤਮ ਪੂਰੇ। ਮੈਂ ਆਪਣੇ ਉਸ ਪ੍ਰੀਤਮ ਨੂੰ ਕਿਵੇਂ ਮਿਲ ਸਕਾਂ ਜੋ ਸਾਰੇ ਗੁਣਾਂ ਦੇ ਨਾਲ ਭਰਪੂਰ ਹੈ। ਜਿਨ ਗੁਣਵੰਤੀ ਮੇਰਾ ਪ੍ਰੀਤਮ ਪਾਇਆ, ਜਿਸ ਗੁਣਾਂ ਵਾਲੀ ਵਡਭਾਗਣ ਜੀਵ ਇਸਤਰੀ ਨੇ ਪਿਆਰੇ ਪ੍ਰਭੂ ਨੂੰ ਲੱਭ ਲਿਆ ਹੈ। ਸੇ ਮੈਂ ਗੁਣ ਨਾਹੀ ਹਉ ਕਿਉ ਮਿਲਾ ਮੇਰੀ ਮਾਇਆ। ਮੇਰੇ ਅੰਦਰ ਉਹ ਜਿਹੇ ਗੁਣ ਨਹੀਂ ਹਨ, ਮੈਂ ਕਿਵੇਂ ਪ੍ਰਭੂ ਨੂੰ ਮਿਲ ਸਕਦੀ ਹਾਂ? ਹਉ ਕਰ ਕਰ ਥਾਕਾ ਉਪਾਵ ਬਹੁ ਤੇਰੇ, ਮੈਂ ਅਨੇਕਾਂ ਉਪਾਵ ਕਰ ਕਰਕੇ ਥੱਕ ਗਿਆ ਹਾਂ। ਨਾਨਕ ਗਰੀਬ ਰਾਖੋ ਹਰ ਮੇਰੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮੈਨੂੰ ਗਰੀਬ ਨੂੰ ਆਪਣੇ ਚਰਨਾਂ ਦੇ ਨਾਲ ਜੋੜੀ ਰੱਖ। ਹੇ ਮੇਰੇ ਪ੍ਰਮਾਤਮਾ, ਹੇ ਮੇਰੇ ਪ੍ਰਭੂ, ਮੈਨੂੰ ਗਰੀਬ ਨੂੰ ਆਪਣੇ ਪਵਿੱਤਰ ਚਰਨਾਂ ਦੇ ਨਾਲ ਜੋੜ ਕੇ ਰੱਖ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਅੰਗ ਤੇ ਧੰਨ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਦੋ ਸ਼ਬਦ ਹਨ। ਇੱਕ ਸ਼ਬਦ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਹੈ। ਦੋਹਾਂ ਪਾਤਸ਼ਾਹਾਂ ਨੇ, ਦੋਹਾਂ ਸਤਿਗੁਰਾਂ ਨੇ ਇਹੋ ਹੀ ਸਮਝਾਉਣ ਦਾ ਯਤਨ ਕੀਤਾ ਹੈ ਕਿ ਜਿਹੜਾ ਬੰਦਾ ਉਸ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਜਿਹੜਾ ਉਸ ਪ੍ਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਚਾਹੁੰਦਾ ਹੈ, ਉਹ ਹਉਮੈ ਨੂੰ ਤਿਆਗ ਕੇ, ਮੈਂ ਤੇ ਮੇਰੀ ਨੂੰ ਛੱਡ ਕੇ ਪੂਰੂ ਪੂਰੇ ਗੁਰੂ ਦੇ ਰਾਹੀਂ ਉਸ ਪ੍ਰਭੂ ਦੇ ਨਾਮ ਨੂੰ ਸਿਮਰਨ ਕਰੇ, ਉਸ ਪ੍ਰਭੂ ਦੇ ਨਾਮ ਦਾ ਜਾਪ ਕਰੇ, ਤਾਂ ਉਹ ਪੂਰੇ ਸਤਿਗੁਰਾਂ ਨੂੰ ਆਪਣੇ ਹਿਰਦੇ ਰੂਪੀ ਸੇਜ ਵਿੱਚ ਪੂਰੇ ਮਾਲਕ, ਪੂਰੇ ਪ੍ਰਭੂ ਨੂੰ, ਪਰਮਾਤਮਾ ਨੂੰ ਬਹਾ ਸਕਦਾ ਹੈ ਤੇ ਉਸ ਦੇ ਲੋਕ ਸੁਖੀ ਅਤੇ ਪਰਲੋਕ ਸੁਹੇਲੇ ਹੋ ਸਕਦੇ ਹਨ। ਸੋ ਸਤਿਗੁਰੂ ਜੀ, ਆਪਾਂ ਵੀ ਸੋ ਸਤਿਗੁਰੂ ਜੀ ਦੀ ਕਿਰਪਾ ਸਦਕਾ ਸਤਿਗੁਰੂ ਜੀ ਦੀਆਂ ਇਹਨਾਂ ਆਸ਼ਾਵਾਂ ਨੂੰ, ਇਹਨਾਂ ਸਿੱਖਿਆ ਨੂੰ ਸੁਣਦੇ ਹੋਏ ਆਪਾਂ ਵੀ, ਇਹਨਾਂ ਸਿੱਖਿਆ ਨੂੰ ਗ੍ਰਹਿਣ ਕਰਦੇ ਹੋਏ ਆਪਾਂ ਵੀ ਪੂਰੇ ਗੁਰੂ ਦੇ ਰਾਹੀਂ ਉਸ ਨਾਮੀ ਦੇ ਨਾਮ ਦੇ ਨਾਲ ਜੁੜੀਏ, ਉਸ ਨਾਮੀ ਦਾ ਨਾਮ ਜਪ ਕੇ ਉਸ ਨਾਮੀ ਪ੍ਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਲੋਕ ਸੁਖੀ ਅਤੇ ਪਰਲੋਕ ਸੁਹੇਲੇ ਕਰ ਲਈਏ ਜੀ। ਸਾਧ ਸੰਗਤ ਜੀ, ਹੁਣ ਇੱਥੇ ਹੀ ਸਮਾਪਤੀ ਹੈ। ਦਾਸ ਵੱਲੋਂ ਬਾਣੀ ਦਾ ਪਾਠ ਕਰਦਿਆਂ ਹੋਇਆਂ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ, ਬਾਣੀ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ, ਸਾਧ ਸੰਗਤ ਜੀ ਕਿਰਪਾ ਕਰਕੇ ਬਖਸ਼ ਦੇਣਾ, ਅੱਗੇ ਤੋਂ ਸੁਮੱਤ ਬਖਸ਼ਣਾ ਕਿ ਸ਼ੁੱਧ ਤੇ ਸਪਸ਼ਟ ਬਾਣੀ ਦਾ ਜਾਪ ਕੀਤਾ ਜਾਵੇ ਅਤੇ ਆਪ ਜੀ ਦੇ ਨਾਲ ਜੋ ਵਿਚਾਰਾਂ ਦੀ ਸਾਂਝ ਪਾਈ ਜਾਂਦੀ ਹੈ, ਉਹ ਵਿਚਾਰਾਂ ਦੀ ਸਾਂਝ ਪਾਉਣ ਦੀ ਬਲ ਬੁੱਧੀ ਬਖਸ਼ਿਸ਼ ਦੇਣੀ, ਬਖਸ਼ਿਸ਼ ਕਰ ਦੇਣੀ। ਸਾਧ ਸੰਗਤ ਜੀ, ਹੁਣ ਇੱਕ ਹੋਰ ਬੇਨਤੀ ਇਹ ਹੈ ਕਿ ਦਾਸ ਦਾ ਚੈਨਲ GUR SAKHIYA SHABAD VICHAR subscribe ਕਰੋ ਜੀ। ਜੋ ਆਪ ਜੀ ਨੇ ਸਰਵਣ ਕਰਨਾ ਹੈ, ਇਸ ਨੂੰ ਸਰਵਣ ਕਰਕੇ ਲਾਈਕ ਕਰਨਾ ਜੀ, ਕਮੈਂਟ ਕਰਨਾ ਜੀ, ਸ਼ੇਅਰ ਕਰਨਾ ਜੀ। ਆਪ ਜੀ ਦਾ ਦਾਸ ਕੋਟਾਨ ਕੋਟ ਧੰਨਵਾਦੀ ਹੋਵੇਗਾ। ਆਓ ਹੁਣ ਦਿਓ ਜੀ ਭੁੱਲਾਂ ਚੁੱਕਾਂ ਦੀ ਖਿਮਾ। ਆਓ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।